ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ-ਹੁਣੇ ਆਈ ਵੱਡੀ ਖਬਰ। ਦੋਸਤੋ, ਪੰਜਾਬ ਦੇ ਵਿੱਚ ਵਾਪਰਿਆ ਵੱਡਾ ਹਾਦਸਾ, ਨਹੀਂ ਰਹੇ ਪੰਜਾਬੀ ਗਾਇਕ ਬੱਬੂ ਮਾਨ, ਉਹਨਾਂ ਦੀ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਚੁੱਕੀ ਹੈ ਅਤੇ ਪੰਜਾਬੀ ਗਾਇਕ ਜੋ ਕਿ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਗਾਇਕ ਨੇ ਇਹ ਬੱਬੂ ਮਾਨ ਜੀ, ਉਹਨਾਂ ਦੀ ਮੌਤ ਦੀ ਖਬਰ ਜੋ ਫੈਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਦੋਸਤੋ, ਦਰਅਸਲ ਤੁਹਾਨੂੰ ਇਸ ਦੀ ਪੂਰੀ ਸੱਚਾਈ ਦੱਸ ਦਈਏ ਕਿ ਇਹ ਖਬਰ ਜੋ ਹੈ ਇਹ ਬਿਲਕੁਲ ਹੀ ਝੂਠੀ ਖਬਰ ਹੈ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਦਰਅਸਲ ਬੱਬੂ ਮਾਨ ਦੀ ਇਸ ਖਬਰ ਨੂੰ ਫੈਲਾਉਣ ਵਾਲਾ ਸ਼ਖਸ ਗਾਨੀ ਗਾਂਧੀ ਹੈ, ਜੋ ਉਹ ਖੰਨੇ ਦਾ ਹੈ, ਖੰਨੇ ਵਾਲਾ ਗਾਂਧੀ। ਉਸਨੇ ਤੇਰ੍ਹਾਂ ਜਨਵਰੀ ਨੂੰ ਇੱਕ ਪੋਸਟ ਵਾਇਰਲ ਕਰ ਦਿੱਤੀ ਹੈ, ਜਿਸ ਦੇ ਵਿੱਚ ਬੱਬੂ ਮਾਨ ਦੀ ਮੌਤ ਦਾ ਜ਼ਿਕਰ ਕੀਤਾ ਹੈ ਅਤੇ ਕਿਹਾ ਹੈ ਕਿ ਇਹ ਆਪਦੇ ਬੁੜਾ ਬੁੜੀ ਦੇ ਕੋਲ ਚਲਿਆ ਗਿਆ ਹੈ, ਨਰਕਾਂ ਦੇ ਵਿੱਚ ਚਲਿਆ ਗਿਆ ਹੈ ਅਤੇ ਇਸ ਨੇ ਇਸ ਤਰ੍ਹਾਂ ਬਹੁਤ ਜ਼ਿਆਦਾ ਇਹ ਗਲਤ ਖਬਰ ਫੈਲਾਈ ਹੈ। ਬੱਬੂ ਮਾਨ ਦੇ ਫੈਨਸ ਨੂੰ ਦੱਸ ਦਈਏ ਕਿ ਇਹ ਖਬਰ ਬਿਲਕੁਲ ਝੂਠੀ ਹੈ ਅਤੇ ਇਸ ਨੂੰ।